ਨਮਸਕਾਰ, ਤੁਸੀਂ ਦੇਖ ਰਹੇ ਹੋ powerful news channel. Faridkot police ਵੱਲੋਂ ਅੱਜ ਸਾਈਬਰ ਕ੍ਰਾਈਮ ਥਾਣਾ ਅਤੇ ਸਾਂਝ ਕੇਂਦਰ ਦੀ ਟੀਮ ਦੀ ਮਦਦ ਨਾਲ ਜ਼ਿਲ੍ਹੇ ਦੇ ਲੋਕਾਂ ਦੇ ਕਰੀਬ 125 ਮੋਬਾਈਲ ਫੋਨ, ਜੋ ਕਿਸੇ ਕਾਰਨ ਕਰਕੇ ਗੁੰਮ, ਚੋਰੀ ਜਾਂ ਖੋਹੇ ਗਏ ਸਨ, ਉਹਨਾਂ ਨੂੰ ਬਰਾਮਦ ਕਰਕੇ ਉਹਨਾਂ ਦੇ ਅਸਲ ਵਾਰਸਾਂ ਹਵਾਲੇ ਕੀਤਾ ਗਿਆ। ਪੁਲਿਸ ਦੀ ਇਸ ਕਾਰਵਾਈ ਦੀ ਲੋਕਾਂ ਵੱਲੋਂ ਜਿੱਥੇ ਤਾਰੀਫ ਕੀਤੀ ਜਾ ਰਹੀ ਹੈ, ਉੱਥੇ ਹੀ ਪੁਲਿਸ ਵਿਭਾਗ ਦਾ ਧੰਨਵਾਦ ਵੀ ਕੀਤਾ ਜਾ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਇਸ ਮੌਕੇ ਆਪਣੇ ਮੋਬਾਈਲ ਫੋਨ ਮੁੜ ਹਾਸਲ ਕਰਨ ਵਾਲੇ ਲੋਕਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਉਹਨਾਂ ਨੇ ਤਾਂ ਉਮੀਦ ਹੀ ਛੱਡ ਦਿੱਤੀ ਸੀ ਕਿ ਸ਼ਾਇਦ ਹੁਣ ਉਹਨਾਂ ਨੂੰ ਆਪਣਾ ਗੁੰਮ, ਚੋਰੀ, ਖੋਹਿਆ ਹੋਇਆ ਮੋਬਾਈਲ ਫੋਨ ਕਦੀ ਨਹੀਂ ਮਿਲੇਗਾ, ਪਰ ਫਰੀਦਕੋਟ ਪੁਲਿਸ ਦੀ ਮਿਸਾਲੀ ਕਾਰਗੁਜ਼ਾਰੀ ਦੇ ਚਲਦੇ ਇਹ ਸੰਭਵ ਹੋ ਸਕਿਆ। ਲੋਕਾਂ ਨੇ ਕਿਹਾ ਹੈ ਕਿ ਪੁਲਿਸ ਦੀ ਇਸ ਕਾਰਵਾਈ ਨਾਲ ਲੋਕਾਂ ਦਾ ਭਰੋਸਾ ਪੁਲਿਸ ਤੇ ਹੋਰ ਪਰਪੱਕ ਹੋਇਆ ਹੈ। ਦੇਖਦੇ ਹਾਂ ਪੂਰੀ ਰਿਪੋਰਟ।
ਜੀ, ਅੱਜ ਦੀ ਪ੍ਰੈਸ ਕਾਨਫਰੰਸ ਇੱਕ ਬਹੁਤ ਹੀ ਇੱਕ ਨੇਕ ਉਪਰਾਲਾ ਕੀਤਾ ਜਾ ਰਿਹਾ ਹੈ ਪੰਜਾਬ ਪੁਲਿਸ ਵੱਲੋਂ under the directions of our worthy DGP sir। ਤਾਂ ਫਰੀਦਕੋਟ ਪੁਲਿਸ ਨੇ ਅੱਜ 125 ਗੁੰਮ ਹੋਏ ਮੋਬਾਈਲ ਉਹਨਾਂ ਦੇ ਓਨਰਸ ਨੂੰ ਰਿਟਰਨ ਕੀਤੇ। ਇਹ 'ਚ ਮੈਂ ਸਪੈਸ਼ਲ ਜਿਹੜਾ ਮੈਂਸ਼ਨ ਕਰਨਾ ਚਾਹਾਂਗੀ, ਉਹ ਐਸਪੀ ਹੈੱਡਕੁਆਟਰ ਸਾਹਿਬ ਮਨਵਿੰਦਰ ਜੀ ਤੇ ਉਹਨਾਂ ਦੀ ਜਿਹੜੀ ਅੰਡਰ ਜਿਹੜੀ ਪੂਰੀ ਟੀਮ ਹੈ, ਤੇ ਸਾਡੇ ਐਸਪੀ ਡੀ ਸਾਹਿਬ, ਉਹਨਾਂ ਦੇ ਅੰਡਰ ਵੀ ਜਿਹੜੀ ਸਾਰੀ ਟੀਮ ਹੈ। ਇਹ 'ਚ ਡੀਐਸਪੀ ਹੈੱਡਕੁਆਟਰ ਰਾਜੇਸ਼ ਜੀ ਤੇ ਡੀਐਸਪੀ ਸਾਈਬਰ ਜਗਤਾਰ ਤੇ ਸਾਡੀ ਸਾਰੀ ਸਾਈਬਰ ਸੈੱਲ ਦੀ ਟੀਮ, ਸਾਡੀ ਸਾਂਝ ਦੀ ਟੀਮ ਤੇ ਸਾਡੇ ਥਾਣਿਆਂ 'ਚ ਨੇ ਬਹੁਤ ਮਿਹਨਤ ਕਰਕੇ ਪਿਛਲੇ 2, 3, 4 ਮਹੀਨੇ 'ਚ ਜਿਹੜੇ ਮੋਬਾਈਲਸ ਕਿਸੇ ਦੇ ਗੁਆਚੇ ਸੀ ਜਾਂ ਚੋਰੀ ਹੋ ਗਏ ਸੀ, ਉਹਨਾਂ ਨੂੰ ਰਿਕਵਰ ਕਰਕੇ 125 ਓਨਰਸ ਨੂੰ ਉਹ ਮੋਬਾਈਲਸ ਰਿਟਰਨ ਕੀਤੇ ਨੇ। ਹਾਲੇ ਤੱਕ ਫਰੀਦਕੋਟ ਪੁਲਿਸ 365 ਮੋਬਾਈਲਸ ਰਿਕਵਰ ਕਰਕੇ ਉਹਨਾਂ ਦੇ ਓਨਰਸ ਨੂੰ ਰਿਟਰਨ ਕਰ ਚੁੱਕੀ ਹੈ। ਇਹਨਾਂ ਦੀ ਅਗਰ ਮਾਰਕੀਟ ਪ੍ਰਾਈਸ ਅਸੀਂ ਇਵੈਲੂਏਟ ਕਰੀਏ ਤਾਂ 85 ਲੱਖ ਰੁਪੀਸ ਇਹ ਮਾਰਕੀਟ ਪ੍ਰਾਈਸ ਬਣਦੀ ਹੈ। ਬਟ ਅਸੀਂ ਇਹ ਮੰਨਦੇ ਹਾਂ ਪੰਜਾਬ ਪੁਲਿਸ 'ਚ ਕਿ ਇੱਕ ਮੋਬਾਈਲ 'ਚ ਅੱਜ ਕੱਲ੍ਹ ਇੱਕ ਇਨਸਾਨ ਦੀ ਪੂਰੀ ਜ਼ਿੰਦਗੀ ਹੀ ਉਹ 'ਚ ਹੁੰਦੀ ਹੈ। ਇਹ 'ਚ ਸਾਡੇ ਬੈਂਕਿੰਗ ਪਾਸਵਰਡਸ ਹੁੰਦੇ, ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਹੁੰਦੀ ਹੈ, ਸਾਡੀ ਮੈਮਰੀਜ਼ ਹੁੰਦੀਆਂ, ਸਾਡੇ ਬਹੁਤ ਇੰਪੋਰਟੈਂਟ ਇਨਫੋਰਮੇਸ਼ਨਸ ਹੁੰਦੇ ਹੈ, ਸਟੂਡੈਂਟਸ ਦੀ ਪੜ੍ਹਾਈ ਦੇ ਲਿੰਕਸ ਹੁੰਦੇ ਹੈ, ਇਹਨਾਂ ਦੀ ਬੁੱਕਸ ਹੁੰਦੀਆਂ। ਤਾਂ ਅਸੀਂ ਇਹ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਲੋਕਾਂ ਦੇ ਫੇਸ 'ਚ ਇੱਕ ਸਮਾਈਲ ਵਾਪਸ ਲਿਆ ਸਕੀਏ।
ਡੀਐਸਪੀ ਸਾਈਬਰ ਕ੍ਰਾਈਮ ਤੇ ਬਾਕੀ ਸਾਰੇ ਜਿਹੜੇ ਮੇਰੇ ਵੀਰ ਹੈ, ਖਾਸ ਕਰਕੇ ਅੱਜ ਪੁਲਿਸ ਮਹਿਕਮੇ ਦੇ, ਮੈਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਵਾਕਈ ਜਿਸ ਤਰ੍ਹਾਂ ਐਸਐਸਪੀ ਸਾਹਿਬ ਨੇ ਕਿਹਾ ਹੈ ਕਿ ਇਹ ਸਿਰਫ ਮੋਬਾਈਲ ਨਹੀਂ ਹੈਗੇ ਸੀਗੇ, ਸਨੈਚ ਕਰਕੇ ਲੈ ਕੇ ਗਏ ਸੀ। ਉਸੇ ਹੀ ਸਾਲ ਇਹ ਮੋਬਾਈਲ ਫੋਨ ਮੇਰੇ ਬੱਚੇ ਮੈਨੂੰ ਦੇ ਕੇ ਗਏ ਸੀ ਐਜ਼ ਗਿਫਟ। ਮੈਂ ਪੋਸਟ ਆਫਿਸ ਦੇ ਵਿੱਚ ਇੰਪਲਾਈ ਹਾਂ, ਉਹਦੇ ਵਿੱਚ ਮੇਰੀ ਬਹੁਤ ਹੀ ਜ਼ਿਆਦਾ, ਬਹੁਤ ਹੀ ਇੰਪੋਰਟੈਂਟ ਇਨਫੋਰਮੇਸ਼ਨ ਵੀ ਸੀ ਮੇਰੇ ਜੋ ਆਫਿਸ ਦੇ ਨਾਲ ਰਿਲੇਟਡ। ਸੈਕੰਡਲੀ, ਜੋ ਐਸਐਸਪੀ ਸਾਹਿਬ ਨੇ ਕਿਹਾ ਹੈ ਕਿ ਇਹਦੇ ਵਿੱਚ ਸਾਡੀਆਂ ਯਾਦਾਂ ਹੁੰਦੀਆਂ, ਉਹ ਤਾਂ ਹੈਗੀਆਂ ਹੀ ਸੀ, ਪਰ ਮੈਂ ਬਹੁਤ ਹੀ ਤਹਿ ਦਿਲੋਂ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਇੰਨੀ ਮਿਹਨਤ ਕਰਕੇ, ਸਾਨੂੰ ਬਿਲਕੁਲ ਉਮੀਦ ਖਤਮ ਹੋ ਗਈ ਸੀ ਕਿ ਮੇਰਾ ਜਿਹੜਾ ਮੋਬਾਈਲ ਸੀ 27 ਅਕਤੂਬਰ 2023 ਨੂੰ ਖੋਹ ਕੇ ਲੈ ਕੇ ਗਏ ਸੀ, 2023।
Near about after 2 years I can't, ਮਤਲਬ ਕਿ ਮੈਂ ਇਹ ਉਮੀਦ ਨਹੀਂ ਕਰ ਸਕਦੀ ਸੀ ਕਿ ਮੈਨੂੰ ਮੇਰਾ ਮੋਬਾਈਲ ਵਾਪਸ ਮਿਲ ਜਾਊਗਾ। ਪਰ ਅੱਜ ਮੈਂ ਇੰਨੀ ਕੁ ਖੁਸ਼ ਹਾਂ, ਜਦੋਂ ਮੈਨੂੰ ਕੱਲ੍ਹ ਇੱਥੋਂ ਫੋਨ ਗਿਆ ਕਿ ਤੁਹਾਡਾ ਮੈਡਮ ਮੋਬਾਈਲ, ਪਹਿਲਾਂ ਸਾਈਬਰ ਕ੍ਰਾਈਮ ਦਾ ਮੈਨੂੰ ਫੋਨ ਆਇਆ, ਪਹਿਲਾਂ ਮੈਂ ਡਰ ਗਈ ਸੱਚਮੁੱਚ ਕਿ ਆਮ ਤੌਰ ਤੇ ਸਾਈਬਰ ਕ੍ਰਾਈਮ ਦੇ ਫੋਨ ਕਹਿ ਕੇ ਲੋਕੀ ਸਾਨੂੰ ਮਤਲਬ ਜੋ ਹੈ ਕਿ ਸਾਨੂੰ ਗੁੰਮਰਾਹ ਕਰਦੇ ਹੈ ਕਿ ਤੁਹਾਡਾ ਉਹ ਫਲਾਨਾ ਬੰਦਾ ਬਾਹਰ ਹੈ, ਉਹ ਨਸ਼ੇ ਕਰਦਾ ਫੜਿਆ ਗਿਆ, ਤੁਹਾਡੇ ਹਸਬੈਂਡ ਫੜੇ ਗਏ, ਤੁਸੀਂ ਸਾਨੂੰ ਇੰਨੇ ਪੈਸੇ ਦੇ ਦਿਓ, ਤੁਸੀਂ ਇੱਥੇ ਬਾਹਰ ਆ ਜਾਓ। ਇਸ ਤਰ੍ਹਾਂ ਦੇ ਫੋਨ ਵੀ ਮੈਨੂੰ ਕਾਫੀ ਆਏ ਆਫਿਸ 'ਚ ਬੈਠੀ ਨੂੰ। ਮੈਂ ਪਹਿਲਾਂ ਫਸਟ ਟਾਈਮ ਉਹਨਾਂ ਦਾ ਫੋਨ ਚੱਜ ਨਾਲ ਅਟੈਂਡ ਨਹੀਂ ਕੀਤਾ, ਜਸਟ ਮੈਂ ਇੱਕ ਆਮ ਆਵਾਜ਼ ਦੇ ਵਿੱਚ ਹੀ ਸਿਰਫ ਹੈਲੋ ਕਿਹਾ। ਜਦੋਂ ਮੈਨੂੰ ਇੱਕ ਫੋਨ ਲੇਡੀਜ਼ ਦਾ ਗਿਆ ਕਿ ਮੈਡਮ ਤੁਹਾਡਾ ਫੋਨ ਗੁੰਮਿਆ ਸੀ, ਤਾਂ ਫਿਰ ਮੈਨੂੰ ਥੋੜ੍ਹਾ ਸੀਰੀਅਸਲੀ ਹੋਇਆ ਕਿ ਮੇਰਾ ਫੋਨ ਮਤਲਬ ਲੱਭ ਗਿਆ। ਔਰ ਇੰਨੀ ਤੁਸੀਂ ਮਿਹਨਤ ਕੀਤੀ, ਸੱਚਮੁੱਚ ਵੀ ਅਸੀਂ ਤੁਹਾਡੇ ਦੇਣਦਾਰ ਹਾਂ ਵੀ ਅਸੀਂ ਜਿਸ ਤਰ੍ਹਾਂ ਉੱਥੇ ਲਿਖਿਆ ਹੋਇਆ ਫਲੈਕਸ ਤੇ, "It is a force of difference, it is a force of convince", ਔਰ ਸੈਕੰਡ ਥਰਡ ਲਿਖਿਆ ਹੈ ਕਿ ਹਰਟ। ਜਸਟ ਅੱਜ ਮੈਨੂੰ ਪੂਰਾ ਵਿਸ਼ਵਾਸ ਹੋ ਗਿਆ ਕਿ ਵਾਕਈ ਜੋ ਪੁਲਿਸ ਦਾ ਮਹਿਕਮਾ ਵੀ ਹੈ, ਬਹੁਤ ਹੀ ਸ਼ਿੱਦਤ ਨਾਲ ਸਾਡੇ ਲਈ ਕੰਮ ਕਰਦਾ ਹੈ। ਇੰਨੀ ਪਬਲਿਕ ਦੇ ਵਿੱਚੋਂ, ਇੰਨੇ ਮੌਕਟੇ ਲੋਕਾਂ ਨੇ ਪਹਿਨੇ ਹੋਏ ਨੇ, ਉਹਨਾਂ ਦੇ ਵਿੱਚੋਂ ਲੱਭ ਕੇ ਸਾਡੇ ਇੰਨੀਆਂ ਛੋਟੀਆਂ ਛੋਟੀਆਂ ਚੀਜ਼ਾਂ ਵੀ, ਇੰਨੇ ਚੀਜ਼ਾਂ ਲੱਭ ਕੇ ਦੇਣੀਆਂ ਮੈਮ, ਬਹੁਤ ਹੀ ਜ਼ਿਆਦਾ ਮੈਂ ਕਹਿੰਦੀ ਹਾਂ ਬਹੁਤ ਮਿਹਨਤ ਵਾਲੀ ਗੱਲ ਹੈ। ਔਰ ਅਸੀਂ ਤੁਹਾਡੀ ਤਹਿ ਦਿਲੋਂ ਸਾਰੇ, ਮੇਰੇ ਖਿਆਲ ਤਾਂ ਸਾਰੇ ਹੀ, ਮੈਂ ਪੂਰੇ ਫਰੀਦਕੋਟ ਵੱਲੋਂ ਤੁਹਾਡਾ ਧੰਨਵਾਦ ਕਰਦੀ ਹਾਂ।